ਅੱਜਕੱਲ੍ਹ ਪੰਜਾਬ ਪੁਲਿਸ ਦੇ ਵੱਖੋ ਵੱਖਰੇ ਵਿੰਗ ਨੇ ਜਿਹੜੇ ਕੰਮ ਕਰਨ ਵਾਲੇ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠ ਰਹੇ ਨੇ। ਤਾਂ ਹੁਣ ਇੱਕੋ ਝਟਕੇ ਦੇ ਵਿੱਚ SSP ਤਰਨਤਾਰਨ ਨੇ ਆਪਣੇ CIA ਸਟਾਫ ਦੀ, ਸਮੁੱਚੇ ਸਟਾਫ ਦੀ ਬਦਲੀ ਕਰ ਦਿੱਤੀ ਹੈ, ਤਬਾਦਲਾ ਕੀਤਾ ਹੈ। ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਜਦੋਂ ਕਿਤੇ ਵੀ ਕਿਸੇ ਅਫਸਰ ਦੀ, ਛੋਟਾ ਹੋਵੇ ਜਾਂ ਵੱਡਾ ਹੋਵੇ, ਤਾਂ ਉਸ ਦੀ ਜਦੋਂ ਸ਼ਿਕਾਇਤ ਕਿਸੇ ਤਰ੍ਹਾਂ ਪੁੱਜਦੀ ਹੈ ਜ਼ਿਲ੍ਹਾ ਪੁਲਿਸ ਮੁਖੀ ਕੋਲ, ਤਾਂ ਘੱਟੋ ਘੱਟ ਉਸ ਦਾ ਤਬਾਦਲਾ ਕੀਤਾ ਜਾਂਦਾ ਜਾਂ ਉਸ ਨੂੰ ਲਾਈਨ ਹਾਜ਼ਰ ਕਰ ਲਿਆ ਜਾਂਦਾ ਕਿਸੇ ਵੀ ਅਣਗਹਿਲੀ ਦੇ ਵਿੱਚ। ਪਰ ਇਹ ਕਦੇ ਕਦੇ ਹੀ ਦੇਖਣ ਨੂੰ ਮਿਲਦਾ ਹੈ ਕਿ ਪੂਰੇ ਦਾ ਪੂਰਾ ਸਟਾਫ ਹੀ ਜਿਹੜਾ ਇੱਕ ਜ਼ਿਲ੍ਹੇ ਦਾ CIA ਉਹ ਬਦਲ ਦਿੱਤਾ ਜਾਵੇ, ਤੇ ਇਸੇ ਤਰ੍ਹਾਂ ਹੋਇਆ। SSP ਤਰਨਤਾਰਨ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਕਿਉਂ? ਕਿਉਂਕਿ ਸ਼ੱਕ ਦੀ ਨਜ਼ਰ ਨਾਲ ਵੇਖਿਆ ਜਾ ਰਿਹਾ ਸੀ ਉਸ ਦੇ ਵਿੱਚੋਂ ਜਿਹੜੇ CIA ਸਟਾਫ ਦੇ ਵੱਡੀ ਗਿਣਤੀ ਮੁਲਾਜ਼ਮ ਆ ਜਿਹੜੇ, ਉਹਨਾਂ ਦੀ ਕਿਤੇ ਨਾ ਕਿਤੇ ਕਾਰਵਾਈ ਆ ਜਿਹੜੀ ਢਿੱਲੀ ਨਜ਼ਰ ਆ ਰਹੀ ਸੀ, ਜਾਂ ਫਿਰ ਇਹ ਕਹਿ ਲਓ ਕਿ ਜਿਹੜੇ ਮਾੜੇ ਅਨਸਰ ਨੇ ਉਸ ਇਲਾਕੇ ਦੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਕੋਈ ਮਿਲੀ ਭੁਗਤ ਵੀ ਹੋ ਸਕਦੀ ਹੈ, ਤਾਂ ਕਿ ਕਈ ਕੇਸਾਂ ਦੇ ਵਿੱਚ ਉਹਨਾਂ ਦੀਆਂ ਕੜੀਆਂ ਨੇ ਜਿਹੜੀਆਂ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਕਰਕੇ ਕਮਜ਼ੋਰ ਹੋ ਜਾਂਦੀਆਂ ਨੇ। ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਮਿਲੀ ਭੁਗਤ ਦੀਆਂ ਜਦੋਂ ਗੱਲਾਂ ਸਾਹਮਣੇ ਆਉਂਦੀਆਂ ਨੇ, ਤਾਂ ਜੇਕਰ ਹਾਈ ਪ੍ਰੋਫਾਈਲ ਕੇਸ ਬਣ ਜਾਵੇ ਤਾਂ ਫਿਰ ਗੱਲ ਅਦਾਲਤਾਂ ਤੱਕ ਵੀ ਪੁੱਜਦੀ ਹੈ, ਔਰ ਜੇਕਰ ਹੇਠਲੇ ਪੱਧਰ ਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇ ਤਾਂ ਫਿਰ ਬਹੁਤੀਆਂ ਗੱਲਾਂ ਬਾਹਰ ਵੀ ਨਹੀਂ ਆਉਂਦੀਆਂ, ਔਰ ਅੰਦਰ ਖਾਤੇ ਜਿਹੜਾ ਇਸ ਤਰ੍ਹਾਂ ਤਬਾਦਲਿਆਂ ਦੇ ਨਾਲ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਹੈ। CIA ਖਰੜ ਨੇ ਸਭ ਤੋਂ ਵੱਡੀ ਉਦਾਹਰਨ ਪੇਸ਼ ਕੀਤੀ ਵੱਡੀਆਂ ਅਣਗਹਿਲੀਆਂ ਵਿੱਚ, ਜਦੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਸਾਹਮਣੇ ਆਉਂਦਾ ਹੈ, ਜਿਹੜਾ ਕਿ ਦੋ ਤੇ ਤਿੰਨ ਸਤੰਬਰ ਦੀ ਦਰਮਿਆਨੀ ਰਾਤ ਨੂੰ ਵੀਹ ਸੌ ਬਾਈ ਦੇ ਵਿੱਚ ਰਿਕਾਰਡ ਕਰਾਇਆ ਜਾਂਦਾ। ਕੌਣ-ਕੌਣ ਸ਼ਾਮਲ ਸੀ? ਇੱਕ ਡੀਐਸਪੀ ਦੇ ਤਾਂ ਪੰਜਾਬ ਸਰਕਾਰ ਨੇ ਮਨਜ਼ੂਰੀ ਵੀ ਦੇ ਦਿੱਤੀ ਹੈ ਕਿ ਉਸ ਦੀ ਕੁਰਸੀ ਖੋਹ ਲਈ ਜਾਵੇ, ਉਸ ਨੂੰ ਕੋਈ ਹੱਕ ਨਹੀਂ ਹੈ ਕੁਰਸੀ ਤੇ ਬਹਿਣ ਦਾ, ਡੀਐਸਪੀ gursher sandhu. ਪਰ ਹੋਰ ਵੀ ਪੰਜ ਤੋਂ ਛੇ ਅਫਸਰ ਸੀ ਜਿਹੜੇ ਅਕਤੂਬਰ ਮਹੀਨੇ 'ਚ ਸਸਪੈਂਡ ਵੀ ਕੀਤੇ ਗਏ। ਹਾਈ ਕੋਰਟ ਤਾਂ ਇੱਥੋਂ ਤੱਕ ਵੀ ਪੁੱਜ ਚੁੱਕੀ ਆ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਦੇ ਮੁਖੀ ਨੂੰ, ਕਿ CIA ਜਿਹੜਾ ਇੰਚਾਰਜ ਦੇ ਸਣੇ ਜਿਹੜੇ ਹੋਰ ਉੱਥੇ ਤਾਇਨਾਤ ਅਫਸਰ ਸੀ ਉਹ ਤਾਂ ਬੇਸ਼ੱਕ ਸਸਪੈਂਡ ਵੀ ਹੋਏ, ਇੱਕ ਨੂੰ ਡਿਸਮਿਸ ਕੀਤਾ ਜਾ ਰਿਹਾ, ਪਰ SSP ਨੂੰ ਕਿਉਂ ਨਾ ਸਸਪੈਂਡ ਕੀਤਾ ਜਾਵੇ? ਤਾਂ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੋਲ ਜਾਂ ਪੰਜਾਬ ਪੁਲਿਸ ਕੋਲ ਕੋਈ ਪੁਖਤਾ ਜਵਾਬ ਨਹੀਂ ਸੀ। ਹੁਣ ਰਹੀ ਗੱਲ ਉਹ ਵਾਲੀ ਜਦੋਂ ਹਾਈ ਪ੍ਰੋਫਾਈਲ ਕੇਸ ਬਣਿਆ CIA ਖਰੜ ਦਾ, ਪਰ CIA ਤਰਨਤਾਰਨ ਦਾ ਸਮੁੱਚਾ ਸਟਾਫ ਬਦਲਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਇਸ ਬਾਬਤ ਜੋ ਖਬਰਾਂ ਨੇ ਉਹ ਇਹ ਦੱਸਦੀਆਂ ਨੇ, ਖਾਸ ਕਰਕੇ ਪੰਜਾਬੀ ਜਾਗਰਣ ਦੇ ਵਿੱਚ ਪੱਤਰਕਾਰ ਜਸਪਾਲ ਸਿੰਘ ਜੱਸੀ ਦੀ ਖਬਰ ਦੱਸਦੀ ਹੈ ਕਿ ਜ਼ਿਲ੍ਹਾ ਪੁਲਿਸ ਮੁਖੀ abhimanyu rana ਨੇ ਵੱਡੇ ਪੱਧਰ ਤੇ ਤਬਾਦਲੇ ਕਰਦਿਆਂ CIA staff tarn taran ਦਾ ਸਮੁੱਚਾ ਸਟਾਫ ਤਬਦੀਲ ਕਰ ਦਿੱਤਾ ਹੈ। ਇਹ ਵੀ ਦੱਸਿਆ ਗਿਆ ਵਿੱਚ ਕਿ ਸੂਤਰਾਂ ਦੀ ਮੰਨੀਏ ਤਾਂ ਪੁਰਾਣੇ ਟਿਕੇ ਕੁਝ ਕਰਮਚਾਰੀ ਕਾਰਨ ਕਥਿਤ ਤੌਰ ਤੇ ਜਾਂਚ ਪ੍ਰਭਾਵਿਤ ਹੋਣ ਦੀਆਂ ਚਰਚਾਵਾਂ ਦੇ ਚਲਦਿਆਂ ਸਮੁੱਚੇ ਸਟਾਫ ਦਾ ਤਬਾਦਲਾ ਕੀਤਾ ਗਿਆ। ਦੂਜੇ ਪਾਸੇ ਐਸਪੀ ਇਨਵੈਸਟੀਗੇਸ਼ਨ ਅਜੇ ਰਾਜ ਸਿੰਘ ਨੇ ਇਹਨਾਂ ਬਦਲੀਆਂ ਨੂੰ ਰੂਟੀਨ ਦੀ ਕਾਰਵਾਈ ਦੱਸਿਆ। CIA staff tarn taran ਦੇ ਇੰਚਾਰਜ ਇੰਸਪੈਕਟਰ ਪ੍ਰਭਜੀਤ ਸਿੰਘ ਨੂੰ ਥਾਣਾ ਗੋਇੰਦਵਾਲ ਸਾਹਿਬ ਦਾ ਮੁਖੀ ਲਗਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਇੰਸਪੈਕਟਰ ਅਮਨਦੀਪ ਸਿੰਘ ਨੂੰ ਸਟਾਫ ਦਾ ਨਵਾਂ ਇੰਚਾਰਜ ਤੈਨਾਤ ਕੀਤਾ ਗਿਆ। Sub inspector Sahib Singh, A S I Pargat Singh, A S I Gurdial Singh, A S I Kartar Singh, A S I Mahal Singh, A S I Harwant Singh, A S I ਵੇਦ ਪ੍ਰਕਾਸ਼ ਨੂੰ ਪੁਲਿਸ ਲਾਈਨ ਭੇਜ ਦਿੱਤਾ ਗਿਆ। ਉੱਥੇ ਹੀ A S I Surjit Singh ਨੂੰ ਥਾਣਾ ਗੋਇੰਦਵਾਲ ਸਾਹਿਬ ਬਦਲ ਦਿੱਤਾ ਗਿਆ। ਇਸੇ ਤਰ੍ਹਾਂ ਕਾਂਸਟੇਬਲ ਬਿਕਰਮਜੀਤ ਸਿੰਘ, ਸ਼ਰਨਜੀਤ ਸਿੰਘ, ਹਰਸਿਮਰਨਜੀਤ ਸਿੰਘ, ਜਬਰਜੰਗ ਸਿੰਘ ਬਹਾਦਰ, ਅਮਰਜੀਤ ਕੌਰ ਤੇ ਪੀ ਐਚ ਜੀ ਕਰਨੈਲ ਸਿੰਘ ਨੂੰ ਪੰਜਾਬ ਹੋਮਗਾਰਡ ਨੂੰ ਵੀ ਪੁਲਿਸ ਲਾਈਨ ਭੇਜ ਦਿੱਤਾ ਗਿਆ, ਜਦਕਿ ਕਾਂਸਟੇਬਲ ਜਤਿੰਦਰ ਕੁਮਾਰ ਦੀ ਬਦਲੀ ਥਾਣਾ ਗੋਇੰਦਵਾਲ ਸਾਹਿਬ 'ਚ ਕਰ ਦਿੱਤੀ ਗਈ ਹੈ। ਜਦਕਿ sub inspector Tarsem Singh, A S I Lakhwinder Singh, A S I Gurmeet Singh, A S I Narinder Singh, A S I Manjeet Singh, senior constable Manveer Singh, constable Naripjit Singh, head constable Jagroop Singh, senior constable Simrandeep Singh, constable Sukhdeep Singh, senior constable Desa Singh, constable Sherbir Singh, Harsimran Singh, Gurpreet Singh, Navjot Singh, Parampreet Singh, Karanveer Singh, Akashpreet Singh, Jatinder Singh ਤੇ Jagpreet Singh, Vikramjit Singh, A S I Kanwarpal Singh, constable Shamsher Singh, Navreet Navri Navpreet Singh ਤੇ ਹੈੱਡ ਕਾਂਸਟੇਬਲ ਹਰਪ੍ਰੀਤ ਕੌਰ ਦੀ ਨਵੀਂ ਤਾਇਨਾਤੀ C I A staff Tarn Taran ਦੇ ਵਿੱਚ ਕਰ ਦਿੱਤੀ ਗਈ ਹੈ। ਤਾਂ ਸਾਰੇ ਦਾ ਸਾਰਾ ਸਟਾਫ ਥਾਣੇ ਦਾ, C I A staff ਆ ਜਿਹੜਾ ਸਮੁੱਚਾ ਤਰਨਤਾਰਨ ਦਾ, ਉਸ ਦਾ ਤਬਾਦਲਾ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਹੈ। ਹਾਲਾਂਕਿ ਇਸ ਦੇ ਪਿੱਛੇ ਵੱਡੇ ਪੁਲਿਸ ਅਫਸਰਾਂ ਨੇ ਜਿਨ੍ਹਾਂ ਨੇ ਬਦਲੀ ਕੀਤੀ ਹੈ ਵੱਡੇ ਪੱਧਰ ਦੇ ਉੱਤੇ, ਕੋਈ ਵੱਡਾ ਕਾਰਨ ਤਾਂ ਨਹੀਂ ਦੱਸਿਆ ਜਾਂ ਅਧਿਕਾਰਤ ਤੌਰ ਦੇ ਉੱਤੇ ਤਾਂ ਨਹੀਂ ਦੱਸਿਆ ਇਸ ਨੂੰ। ਵੱਡੇ ਪੁਲਿਸ ਅਧਿਕਾਰੀ ਖਾਸ ਕਰਕੇ ਐਸਪੀ ਇਨਵੈਸਟੀਗੇਸ਼ਨ ਇਹ ਦੱਸ ਰਹੇ ਨੇ ਕਿ ਰੂਟੀਨ ਦੀ ਕਾਰਵਾਈ ਹੈ, ਪਰ ਪੂਰੇ ਦਾ ਪੂਰਾ ਥਾਣਾ ਬਦਲ ਦੇਣਾ ਰੂਟੀਨ ਦੀ ਕਾਰਵਾਈ ਦਾ ਹਿੱਸਾ ਕਦੇ ਨਹੀਂ ਬਣਦਾ। ਤਾਂ ਇਸੇ ਤਰੀਕੇ ਦੇ ਨਾਲ ਇਸੇ ਕਰਕੇ ਮੰਨਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਜਿਹੜਾ ਸਮੁੱਚੇ ਸਟਾਫ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਕੁਝ ਮੁਲਾਜ਼ਮ ਜਾਂ ਅਧਿਕਾਰੀ ਐਸੇ ਹੋਣਗੇ ਜਿਨ੍ਹਾਂ ਦੀ ਕੋਈ ਨਾ ਕੋਈ ਕਮਜ਼ੋਰ ਕੜੀ ਹੋਵੇਗੀ, ਜਿਸ ਦੇ ਨਾਲ C I A staff ਦੇ ਅੰਦਰ ਜਿਹੜੀ ਮਾੜੇ ਅਨਸਰਾਂ ਨੂੰ ਫੜ ਕੇ ਲਿਆਂਦਾ ਜਾਂਦਾ, ਉਹਨਾਂ ਦੇ ਦੀ ਜਿਹੜੀ ਜਾਂਚ ਹੈ ਜ਼ਰੂਰ ਪ੍ਰਭਾਵਿਤ ਹੋ ਰਹੀ ਹੋਵੇਗੀ, ਜਿਸ ਦੇ ਕਰਕੇ ਐਸਐਸਪੀ ਨੂੰ ਲੱਗਿਆ ਕਿ ਸਟਾਫ ਬਦਲਣ ਦੀ ਜ਼ਰੂਰਤ ਹੈ। ਤਾਂ ਇਸੇ ਕਰਕੇ ਇੱਕੋ ਝਟਕੇ ਸਾਰੇ ਹੀ ਜਿਹੜੇ ਛੋਟੇ ਤੋਂ ਲੈ ਕੇ ਵੱਡੇ ਅਫਸਰਾਂ ਦਾ, ਮੁਲਾਜ਼ਮਾਂ ਦਾ ਤਬਾਦਲਾ ਕਰ ਦਿੱਤਾ ਗਿਆ। ਤਾਂ ਇਸ ਤਰ੍ਹਾਂ ਜਦੋਂ ਵੀ ਕੋਈ ਤਬਾਦਲਾ ਹੁੰਦਾ ਅਚਨਚੇਤ ਔਰ ਪੂਰੇ ਦੇ ਪੂਰੇ ਸਟਾਫ ਦਾ, ਤਾਂ ਫਿਰ ਕੋਈ ਛੋਟੀ ਗੱਲ ਨਹੀਂ ਹੁੰਦੀ। ਔਰ ਇਸ ਬਾਬਤ ਦੇਖਦੇ ਹਾਂ ਕਿ ਕੀ ਕਾਰਨ ਨਿਕਲ ਕੇ ਸਾਹਮਣੇ ਹੋਰ ਆਉਂਦੇ ਨੇ। ਸਾਡੀ ਨਜ਼ਰ ਬਣੀ ਰਹੇਗੀ। ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।